ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਅਸੀਂ ਚੱਲੇ ਹਾਂ ਤੀਆਂ ਤੇ ਹਨਾ, ਲੌਂਗੋਵਾਲ ਤੀਆਂ ਤੇ ਚੱਲਦੇ ਹਾਂ। ਜਿਹੜਾ ਵੀਰ ਆਪਣੇ ਆਏ ਸੀਗੇ ਉੱਥੇ ਤੀਆਂ ਤੇ ਆਏ ਸੀਗੇ ਹਨਾ, ਤੇ ਮਲਵਈ ਗਿੱਧੇ ਵਾਲੇ ਵੀਰ, ਉਹਨਾਂ ਦੇ ਜਿਹੜੇ ਹੈਗਾ ਅੱਜ ਉਹ ਤੀਆਂ ਕਰਵਾ ਰਹੇ ਨੇ ਵੀਰ, ਜਿਹੜਾ ਹੈਗਾ ਪਿੰਡ ਦਾ ਸਰਪੰਚ ਵੀ ਹੈ ਨਾ। ਤੇ ਪਹਿਲਾਂ ਵੀ ਚਲੋ ਉਹਨਾਂ ਨੇ ਕਾਰਡ ਵਗੈਰਾ ਹਨਾ ਆਪਾਂ ਨੂੰ ਸੈਂਡ ਕਰੇ ਸੀਗੇ। ਫਿਰ ਪਰਸੋਂ ਫੋਨ ਵੀ ਆਇਆ ਵੀਰ ਦਾ, ਕਹਿੰਦਾ ਜ਼ਰੂਰ ਆਇਓ ਤੇ ਵੀ ਗੇੜਾ ਮਾਰ ਕੇ ਜਾਇਓ ਭੈਣੇ ਸਾਡੀਆਂ ਤੀਆਂ ਤੇ ਹਨਾ। ਚਲੋ ਜਾਵਾਂਗੇ ਜੀ ਆਪਾਂ ਜ਼ਰੂਰ, ਜਾ ਕੇ ਹਨਾ ਦਿਖਾਉਣੇ ਆ ਤੁਹਾਨੂੰ, ਕਿਉਂਕਿ ਲੌਂਗੋਵਾਲ ਕਾਫੀ ਜਗ੍ਹਾ ਤੇ ਤੀਆਂ ਹੋ ਗਈਆਂ। ਜਿਵੇਂ ਪਤਾ ਹੀ ਹੈ ਨਾ, ਲੌਂਗੋਵਾਲ ਬਹੁਤ ਵੱਡਾ ਪਿੰਡ ਹੀ ਕਹਿ ਲਈਏ ਆਪਾਂ ਹਨਾ, ਬਹੁਤ ਵੱਡਾ ਪਿੰਡ ਹੈਗਾ ਉੱਥੇ। ਜਿਵੇਂ
ਪੰਜਾਬ ਦਾ ਪਹਿਲੇ ਨੰਬਰ ਤੇ ਵੱਡਾ ਪਿੰਡ ਮੰਨਿਆ ਗਿਆ।
ਹਾਂਜੀ, ਪੰਜਾਬ ਦਾ ਪਹਿਲੇ ਨੰਬਰ ਤੇ ਕਹਿੰਦੇ ਵੱਡਾ ਪਿੰਡ ਮੰਨਿਆ ਗਿਆ। ਉੱਥੇ ਜਿਵੇਂ ਅਲੱਗ-ਅਲੱਗ ਆਪਾਂ ਕਹਿ ਦਈਏ ਕਸਬੇ ਜਿਹੇ ਬਣੇ ਹੋਏ ਆ ਹਨਾ, ਵੱਜਦੇ ਆ।
ਸਟਾਰਟ ਵੀ ਉੱਥੇ ਹੀ ਹੋਈਆਂ ਸੀ
ਹਾਂਜੀ ਹਾਂ, ਸਟਾਰਟ ਵੀ ਉੱਥੇ
ਹਾਂਜੀ।
ਕਿਉਂਕਿ ਲੁੱਟੀਆਂ ਗਈਆਂ ਸੀ ਨਾ।
ਉੱਥੇ ਹੀ ਸਟਾਰਟ ਆ।
ਹਾਂਜੀ ਹਾਂ, ਉਹੀ ਕਹਿੰਦੇ ਸ਼ਾਇਦ ਆਪਾਂ ਨੂੰ ਜਾ ਕੇ ਪਤਾ ਲੱਗੂਗਾ।
ਹਾਂ,
ਕਹਿੰਦੇ ਜਿਹੜੀਆਂ ਅੱਜ ਤੀਆਂ ਲੱਗਣੀਆਂ ਨੇ ਉਹ ਉੱਥੇ ਹੀ ਨੇ ਜਿੱਥੇ ਜਿਉਣੇ ਮੋੜ ਨੇ ਲੁੱਟੀਆਂ ਸੀਗੀਆਂ।
ਉਹੀ ਨੇ। ਹਾਂ, ਫਿਰ ਤਾਂ ਵਧੀਆ ਗੱਲ ਆ।
ਮੈਂ ਪਹਿਲਾਂ ਕਿਹਾ, ਮੈਂ ਕਿਹਾ ਸੋਨਾ ਸੋਨਾ ਨਹੀਂ ਪਾਉਂਦੇ, ਕਿਤੇ ਕੋਈ ਲੁੱਟ ਕੇ ਨਾ।
ਮੇਰਾ ਟੌਪਸ ਦੀ ਕੋਲੀ ਵੀ ਥੋੜੀ ਜਿਹੀ ਲੂਜ ਆ, ਕਿਤੇ ਹੋਰ ਲੁੱਟ ਆਇਆ ਵਾ।
ਨਾ ਪਾਈਆਂ ਤਾਂ ਮੇਰੇ ਵੀ ਵਾਲੀਆਂ ਨੇ, ਚੱਲ ਜੇ ਕਰਮਾਂ ਚ ਹੋਈਆਂ ਹਨਾ। ਤੇ ਉਹ ਮੈਨੂੰ ਦਿਲਪ੍ਰੀਤ ਦੱਸਦੀ ਸੀਗੀ, ਉਹਦੇ ਹਸਬੈਂਡ ਦੇ ਨਾਨਕੇ ਆ ਨਾ ਲੌਂਗੋਵਾਲ, ਕਹਿੰਦੀ ਦੀਦੀ ਉਹੀ ਜਗ੍ਹਾ ਤੇ ਤੀਆਂ ਹੈਗੀਆਂ ਨੇ ਵੀ ਜਿੱਥੇ ਵੀ ਮੇਰੇ ਮੰਮੀ ਦੱਸਦੀ ਸੀਗੀ।
ਹਾਂ। ਅੱਛਾ।
ਦੇਖਦੇ ਆ ਅੱਜ ਊਂ ਜਿਹੜਾ ਹੈਗਾ ਬੱਦਲਵਾਈ ਜੀ ਉਹ ਬਣੀ ਪਈ ਹੈ, ਵੈਸੇ ਊਂ ਗਰਮੀ ਵੀ ਹੈਗੀ ਹੈ, ਬਟ ਜਾ ਹੈਗਾ ਚਲੋ।
ਲੋਟ ਆ ਮੌਸਮ ਆਪਣੇ ਵਾਲੇ ਦਿਨ ਤਾਂ ਜੇ ਗਰਮੈਸ਼ ਬਹੁਤ ਸੀ, ਗਰਮੀ ਬਹੁਤ।
ਅਸੀਂ ਤੁਰੇ ਆਂਗੇ 3:30 ਦੇ ਕਰੀਬ, ਵੈਸੇ ਉਹਨਾਂ ਦਾ 3 ਤੋਂ ਸਟਾਰਟ ਸੀ, ਕਿਉਂਕਿ ਘੰਟੇ ਦਾ ਆਪਣਾ ਰਸਤਾ ਵੀ ਹੈਗਾ ਹਨਾ। 4:30 ਵਾਂਗੂ ਪਹੁੰਚਾਂਗੇ। ਚਲੋ ਇੱਕ ਹਾਜ਼ਰੀ ਜੀ ਲਾ ਆਵਾਂਗੇ ਹਨਾ, ਤੇ ਵਧੀਆ ਲੱਗਿਆ, ਥੋੜਾ ਜਿਹਾ ਵੱਧ ਚਿਰ ਨੱਚ ਟੱਪ ਲਵਾਂਗੇ। ਤੇ ਕਿਉਂਕਿ ਪਹਿਲਾਂ ਮੈਂ ਬੁਟੀਕ ਤੋਂ ਹੀ ਆਈ ਹਾਂ ਧੂਰੀਓਂ, ਕਲਾਸ ਲਾ ਕੇ ਆਪਣੀ ਹਨਾ ਸਿਲਾਈ ਵਾਲੇ ਬੱਚਿਆਂ ਦੀ, ਫਿਰ ਆਪਾਂ ਇੱਧਰ ਨੂੰ ਆਏ ਹਾਂ। ਉੱਥੋਂ ਸਾਡੀ ਰਿਸ਼ਤੇਦਾਰੀ ਵੀ ਹੈ ਲੌਂਗੋਵਾਲ ਹਨਾ, ਉਹਨਾਂ ਨੇ ਵੀ ਜਾਣਾ ਮੈਂ।
ਮਸਤਨ ਸਾਹਿਬ ਆ ਗਏ, ਕੈਮਰਾ ਮਾਰੋ।
ਹਾਂ, ਹੁਣ ਆਪਾਂ ਮਸਤੂਆਣਾ ਸਾਹਿਬ ਪਹੁੰਚ ਗਏ। ਦੇਖੋ ਮੂਰਤੀ ਲੰਘ ਰਹੇ ਹਾਂ। ਸੱਚੇ ਪਾਤਸ਼ਾਹ, ਸਤਨਾਮ ਸ਼੍ਰੀ ਵਾਹਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਗੁਰਦੁਆਰਾ ਸਾਹਿਬ ਮਸਤੂਆਣਾ ਸਾਹਿਬ ਦੇ ਮੂਰਤੀ ਆਪਾਂ ਲੰਘੇ ਹਾਂ ਹਨਾ।
ਇਹ ਰਸਤਾ ਹੈਗਾ ਆ। ਅੱਜ ਕੁੜੀਆਂ ਨੇ ਮੇਰੇ ਆਹ ਜੂੜਾ ਕਰਕੇ ਨਾ ਇਸ ਤਰ੍ਹਾਂ ਫੁੱਲ ਜਿਹੇ ਲਾਤੇ। ਪਤਾ ਨਹੀਂ ਮੈਂ ਕਦੇ ਇੰਨਾ ਕੁਝ ਲਾਉਂਦੀ ਨਹੀਂ ਹੁੰਦੀ। ਅੱਜ ਮੇਰੇ ਸਟੂਡੈਂਟਾਂ ਨੇ ਲਾਏ ਨੇ, ਸੋਹਣੇ ਲੱਗਦੇ ਨੇ। ਕਹਿੰਦੀ ਜੀ ਅਸੀਂ ਲਾਉਣੇ ਆ, ਵਧੀਆ ਲੱਗਦੇ ਨੇ, ਵਧੀਆ ਲੱਗਦੇ ਨੇ।
ਧੰਨਵਾਦ ਭੈਣੇ। ਹੋ ਠੀਕ ਹੋ ਭੈਣੇ? ਸੋ ਸਾਡੀ ਭੈਣ ਦਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸੰਧੂ ਸਾਹਿਬ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ, ਸਾਰੀਆਂ ਭੈਣਾਂ ਦਾ। ਤੇ ਭੈਣੇ ਬਹੁਤ ਬਹੁਤ ਧੰਨਵਾਦ। ਕਦੇ ਸੋਚਿਆ ਵੀ ਨਹੀਂ ਸੀ ਭੈਣੇ ਵੀ ਮੈਂ, ਮਤਲਬ ਸੌਰੀ, ਮੈਂ ਆ ਗਿਆ, ਵੀ ਅਸੀਂ ਵੀ ਕਦੇ ਕੋਈ ਤੀਆਂ ਦਾ ਪ੍ਰੋਗਰਾਮ ਕਰ ਸਕਦੇ ਹਾਂ। ਇਹ ਭੈਣ ਦੇ ਬਈ ਅਸੀਂ ਪਿੰਡ ਪਰਸੋਂ ਗਏ ਸੀ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ। ਇਹ ਸਾਰਾ ਪ੍ਰਬੰਧ ਮੂਹਰੇ ਹੋ ਕੇ ਕਰਦੇ ਨੇ, 1.5 ਲੱਖ ਰੁਪਏ ਤੀਆਂ ਤੇ ਲਾਉਂਦੇ ਨੇ। 1.5 ਲੱਖ ਰੁਪਏ ਕਾਫੀ ਹੋ ਜਾਂਦਾ ਜੇ ਆਪਾਂ ਹਿਸਾਬ ਲਾਈਏ। ਅਸੀਂ ਤਾਂ ਚਲੋ ਛੋਟਾ ਮੋਟਾ ਜਿਹਾ ਜੇ ਕੋਈ ਪੀਂਘ ਵੀ ਨਹੀਂ ਪਾਈ। ਮਤਲਬ ਕੋਸ਼ਿਸ਼ ਜੀ ਕਰੀਏ ਨਾ ਆਪਦੇ ਵੱਲੋਂ ਵੀ ਚਲੋ ਬੱਚੇ ਇਕੱਠੇ ਹੋ ਜਾਣ। ਸੋ ਇਹਨਾਂ ਦੇ ਪਿੰਡ ਜਾ ਕੇ ਦੇਖਣਾ, ਪੱਖੀ ਪੱਖੇ ਲੱਗੇ ਹੁੰਦੇ ਨੇ, ਕੜਾਹੀਆਂ ਚੜ੍ਹੀਆਂ ਹੁੰਦੀਆਂ ਨੇ, ਪਕੌੜੇ, ਬ੍ਰੈਡ, ਸਭ ਕੁਝ ਹੁੰਦਾ A to Z। ਹੋਰ ਕਈ ਮੁਕਾਬਲੇ ਵੀ ਕਰਾਏ ਜਾਂਦੇ ਨੇ। ਸੋ ਮੈਂ ਸਾਰੀਆਂ ਭੈਣਾਂ ਦਾ, ਭੈਣੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਪਹਿਲਾਂ ਪਾਣੀ ਪੀਓਗੇ, ਕੀ ਪੀਓਗੇ? ਗੋਲ ਗੱਪੇ ਲੱਗੇ ਪਏ ਨੇ, ਮੈਂ ਗੋਲ ਗੱਪੇ ਜ਼ਰੂਰ ਕਰੇ। ਸੋ ਧੰਨਵਾਦ। ਇਹ ਕੁੜੀ ਉਦਣ ਸੀ ਪਰ ਇਹਨੇ ਸਾਹਮਣੇ ਨਹੀਂ ਆਈ, ਉਦਣ ਸਾਹਮਣੇ ਨਹੀਂ ਆਈ। ਪ੍ਰੋਬਲਮ ਇਹ ਹੋ ਗਈ, ਕਹਿੰਦੇ ਵੀ ਸਰਪੰਚ ਬੋਲ ਦੂਗਾ ਵੀ ਜੇ ਸਾਹਮਣੇ ਆ ਗਈ। ਸੋ ਧੰਨਵਾਦ ਕਰਦੇ ਹਾਂ। ਲੈ ਸਪੈਸ਼ਲ ਆਏ ਨੇ। ਚਲੋ ਕੋਈ ਗੱਲ ਨਹੀਂ ਭੈਣੇ, ਪਹਿਲਾਂ ਇਹਨਾਂ ਨੂੰ ਪਾਣੀ ਪੂਣੀ ਪਿਆ ਕਾਕੇ, ਪਾਣੀ ਪੂਣੀ ਛਕਾਓ। ਇੱਕ ਮੈਂ ਸਟਾਰਟ ਕਰਾਂਗਾ। ਕੂਕਾਂ ਮਾਰੋ ਨੀ ਕੁੜੀਓ, ਲੰਮੀ ਬਾਂਹ ਕਰਕੇ। ਕੂਕਾਂ ਮਾਰੋ ਨੀ ਕੁੜੀਓ।
ਹਰੀ ਹਰੀ ਕਣਕ ਦੁਆਬੇ ਦੀ, ਹਰੀ ਹਰੀ ਕਣਕ ਦੁਆਬੇ ਦੀ, ਹਰੀ ਹਰੀ ਕਣਕ ਦੁਆਬੇ ਦੀ, ਹਰੀ ਹਰੀ ਕਣਕ ਦੁਆਬੇ ਦੀ। ਜਿਹੜੀ ਗਿੱਧਾ ਨੀ ਪਾਊ।
ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ ਵੇਖ ਕੇ
ਕੋਈ ਵੱਖਰੀ ਜੀ ਹੋਵੇ ਤਾਂ ਮਾਹੀਆ ਵੇ ਗੱਲ ਤੇਰੀ ਮੇਰੀ ਬਣਦੀ ਐ। ਮਾਹੀਆ ਵੇ ਗੱਲ ਤੇਰੀ ਮੇਰੀ ਬਣਦੀ ਐ, ਤਾਂ ਮਾਹੀਆ ਵੇ ਗੱਲ ਤੇਰੀ ਮੇਰੀ ਬਣਦੀ ਐ, ਤਾਂ ਮਾਹੀਆ। ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ। ਗੋਰਿਆਂ ਪੈਰਾਂ ਨੂੰ ਲੈ ਦੇ ਚਾਂਦੀ ਦੀਆਂ ਝਾਂਜਰਾਂ, ਗੋਰਿਆਂ ਪੈਰਾਂ ਨੂੰ ਲੈ ਦੇ ਚਾਂਦੀ ਦੀਆਂ ਝਾਂਜਰਾਂ, ਗੋਰਿਆਂ ਪੈਰਾਂ ਨੂੰ ਲੈ ਦੇ ਚਾਂਦੀ ਦੀਆਂ ਝਾਂਜਰਾਂ, ਗੋਰਿਆਂ ਪੈਰਾਂ ਨੂੰ ਲੈ ਦੇ ਚਾਂਦੀ ਦੀਆਂ ਝਾਂਜਰਾਂ। ਅੱਡੀ ਨਾ ਪਤਾਸੇ ਦੇਊਂ ਫੇਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ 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 ਵੇ ਮਾਹੀਆ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ। ਬੋਲੀ ਨੀ ਬੋਲੀ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਕੀ ਲੱਭ ਰਹੀਆਂ ਤੋਂ ਮੈਂ ਭੁੱਲੀ ਆ
ਅਸੀਂ ਆਏ ਸੀਗੇ ਅੱਜ ਤੀਆਂ ਤੇ ਲੌਂਗੋਵਾਲ ਨਾ, ਇੱਥੇ ਵੀਰੇ ਨੇ ਬੁਲਾਇਆ ਸੀਗਾ, ਤੁਹਾਨੂੰ ਸਾਰਾ ਦਿਖਾਇਆ ਹੀ ਹੈ। ਤੇ ਇੱਥੇ ਆਪਾਂ ਨੂੰ ਭੈਣ ਹੋਰੀ ਮਿਲੇ ਨੇ ਹਨਾ, ਬਹੁਤ ਪਿਆਰ ਕਰਦੇ ਨੇ। ਇਹ ਕਿਲੇ ਤੋਂ ਆਏ ਨੇਗੇ। ਇਹ ਦੀਦੀ ਆਪਣੇ ਨਾਲ ਆਏ ਸੀਗੇ, ਇਹਨਾਂ ਦੇ ਰਿਸ਼ਤੇਦਾਰ ਨਿਕਲ ਗਏ ਹੈ ਨਾ। ਤੁਸੀਂ ਝਾੜੋ ਤੋਂ? ਇਹ ਦੀਦੀ ਕਿਲੇ ਤੋਂ ਨਾ, ਇਹ ਝਾੜੋਂ ਤੋਂ ਨੇ।
ਹਾਂਜੀ, ਅਸੀਂ ਝਾੜੋ
ਤੁਸੀਂ?
ਅਸੀਂ ਵੈਸੇ ਤਾਂ ਪੇਕੇ ਝਾੜੋ ਨਹੀਂ।
ਅੱਛਾ ਅੱਛਾ। ਤੇ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਬਹੁਤ ਜ਼ਿਆਦਾ। ਦੇਖੋ ਕਿੰਨਾ ਪਿਆਰ ਕਰਦੇ ਨੇ ਹਨਾ।
ਮੈਂ ਕਿਤੇ ਵੀ ਜਾਵਾਂ ਤਾਂ ਮੈਨੂੰ ਫਰੈਂਡ ਸਰਕਲ ਜਾਂ ਮੇਰੇ ਰਿਸ਼ਤੇਦਾਰ ਮੈਂ ਉਹ ਹਰ ਕਿਤੇ ਕਹਿੰਦੇ ਨੇ, ਕੋਈ ਨਾ ਕੋਈ ਫਿਰ ਮੈਂ ਖੁਦ ਪੁੱਛ ਲੈਂਦੀ ਹੁੰਦੀ ਹਾਂ ਵੀ ਮੈਂ ਤੁਹਾਨੂੰ ਦੇਖਿਆ।
ਜਦੋਂ ਬੋਲਣ ਚ ਨਿਕਲੇ ਫਿਰ ਰਿਸ਼ਤੇਦਾਰ ਵੀ ਨਿਕਲ ਗਏ, ਫਿਰ ਰਿਸ਼ਤੇਦਾਰ ਵੀ ਨਿਕਲ ਆਉਂਦੇ ਨੇ।
ਹਾਂ, ਹਾਂਜੀ।
ਅਸੀਂ ਵਿਆਹਾਂ 'ਚ ਇਕੱਠੇ ਹੁੰਦੇ
ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਆ ਜਾਓ ਸਾਨੂੰ ਧੂਰੀ ਬੁਟੀਕ। ਹਾਂਜੀ, ਜ਼ਰੂਰ ਜੀ, ਜ਼ਰੂਰ। ਬਹੁਤ ਵਧੀਆ ਲੱਗਿਆ। ਅੱਜ ਕੱਲ੍ਹ ਹਰੇਕ ਦੁਖੀ ਹੈ, ਹੱਸਦਾ ਤਾਂ ਕੋਈ ਨਹੀਂ।
ਸਹੀ ਗੱਲ ਹੈ।
ਕਹਿੰਦੇ ਆਕੜ ਤਾਂ ਉਹ ਜਾਂਦੇ ਨੇ ਜਿਹੜੇ ਮਰ ਜਾਂਦੇ ਨੇ, ਜਿਹੜੇ ਜਿਉਂਦੇ ਹੁੰਦੇ ਨੇ ਉਹਨਾਂ ਨੂੰ ਮਿਲਣਾ ਤੇ ਬੋਲਣਾ ਚਾਹੀਦਾ ਇੱਕ ਦੂਜੇ ਨਾਲ ਖੁੱਲ੍ਹ ਕੇ। ਜੇ ਕਿਤੇ ਪਹਿਲਾਂ ਮਿਲ ਜੇ ਮੈਂ ਤੁਹਾਨੂੰ ਕੋਈ ਦਿੱਕਤ ਨਹੀਂ ਜੀ, ਜਦੋਂ ਮਰਜ਼ੀ।
ਖਿਲਾਉਂਗੀ। ਜਿਹੜੇ ਬੁਲਾਏ ਸੀ ਕੋਲੇ ਸੀ, ਉਹ ਤਾਂ ਗਏ ਨਹੀਂ।
ਹਾਂਜੀ, ਹਾਂਜੀ।
ਉਹ ਗਏ ਨਹੀਂ, ਇਹਨਾਂ ਦਾ ਲੰਬ ਹੈ।
ਕੋਈ ਗੱਲ ਨਹੀਂ, ਸਾਡੇ ਪਿੰਡ ਵੀ ਤੀਆਂ ਲੱਗੀਆਂ ਸੀ, ਬਜ਼ੁਰਗਾਂ ਤੁਹਾਨੂੰ ਬੁਲਾਉਂਦੇ ਅਸੀਂ ਅਗਲੇ ਸਾਲ ਇਕੱਠੇ ਜਿਉਂਦੇ ਰਹੇ ਤਾਂ ਜ਼ਰੂਰ ਮਿਲਾਂਗੇ। ਓਕੇ। ਓਕੇ। ਓਕੇ,
ਬਾਏ ਬਾਏ, ਸਤਿ ਸ਼੍ਰੀ ਅਕਾਲ।
ਆਓ ਜੀ।
10 ਸਾਲਾਂ ਬਾਅਦ
ਹਾਂ, ਦੱਸਿਆ ਸੀਗਾ।
ਕੱਲੀ ਹੋਈ ਆਏ ਹੁਣ? ਨਹੀਂ, ਬੇਟਾ ਵੀ ਹੈਗਾ।
ਬੇਟਾ ਹੈਗਾ ਛੋਟਾ ਜਿਹਾ ਜਿਹੜਾ, ਜਿਹਦੇ ਉਹਦੇ
ਕੈਮਰਾ
ਪਾਏ ਨੇ ਸੂਟ ਨਾਲ ਕੇ ਕੱਪੜੇ ਪਾਏ।
ਅਸਲ ਪਰਮਾਤਮਾ ਦੀ ਮੈਂ ਤਾਂ ਉਹਨੂੰ ਮੰਨਦਾ। ਦੋ ਦੋ ਤੁਸੀਂ ਐਂ ਲਾ ਲਓ ਵੀ ਮੇਰਾ ਬਈ ਘਰ ਦਾ ਮੇਰਾ ਇਹ ਤੀਜਾ ਚੌਥਾ ਫੰਕਸ਼ਨ ਹੋ ਗਿਆ ਇੱਕ ਸਾਲ ਦੇ ਵਿੱਚ, ਕਰਨਾ ਬਹੁਤ ਔਖਾ ਹੈ। ਕੋਈ ਬੰਦਾ ਸਟੇਜ ਤੇ ਬੋਲ ਕੇ ਗਿਆ, ਕਹਿੰਦਾ
ਉਵੇਂ ਸਾਲ 'ਚ ਚਾਰ ਫੰਕਸ਼ਨ ਸਾਡੇ ਹੋ ਗਏ। ਪਹਿਲਾਂ ਅਸੀਂ ਮਹੂਰਤ ਕਰਿਆ ਦੁਕਾਨ ਦਾ ਪੂਰੇ ਵੱਡੇ ਲੈਵਲ ਤੇ, YouTube ਤੇ ਐਲਾਨ ਕਰਤਾ ਸੀ ਵੀ ਜਿਹਨੇ ਆਉਣਾ ਖੁੱਲ੍ਹਾ ਸੱਦਾ ਹੈ। ਸ਼ਾਮ ਤੱਕ ਸਾਡੇ ਸਟਾਲਾਂ ਲੱਗੀਆਂ ਹੋਈਆਂ ਤੀਆਂ, ਲੋਕ 2 ਘੰਟਿਆਂ ਦੀ ਮਹੂਰਤ ਕਰਦੇ ਨੇ ਸਾਰੇ 2 ਘੰਟਿਆਂ ਦੀ। ਸਾਡੇ ਸਾਰੇ ਲੋਕ ਗਵਾਹ ਨੇ ਜਿਹੜੇ ਗਏ ਨੇ। ਸਾਡੇ ਸਵੇਰੇ 10 ਵਜੇ ਤੋਂ ਚੱਲ ਕੇ 6 ਵਜੇ ਤੱਕ ਲੋਕ ਆਈ ਗਏ ਨੇ।
ਖਾਣ ਪੀਣ ਨੂੰ ਐਨ ਪੂਰਾ ਖੁੱਲਾ ਚੱਲਿਆ। ਉਦੋਂ ਬਾਅਦ ਅਸੀਂ ਘਰ ਦਾ ਮਹੂਰਤ ਰੱਖ ਲਿਆ। ਮਤਲਬ ਕਿ 5-6 ਮਹੀਨੇ ਬਾਅਦ ਹੀ। ਪਹਿਲਾਂ ਤੀਆਂ ਕਰਵਾ ਕੇ ਹਟੇ, ਫਿਰ ਮਹੂਰਤ, ਫਿਰ ਕੋਠੀ ਦਾ ਮਹੂਰਤ, ਫਿਰ ਆ ਤੀਆਂ ਕਰਵਾਤੀਆਂ। ਹੁਣ ਨਵੀਂ ਦੁਕਾਨ ਲੈ ਲਈ, ਹੁਣ ਉੱਥੇ ਮਹੂਰਤ ਕਰਨਾ, ਪੰਜ ਹੋ ਗਏ।
ਬਾਹਲਾ ਔਖਾ ਬਈ, ਬਹੁਤ ਵੱਡਾ ਹੋ ਜਾਂਦਾ ਕੰਮ ਇਹ।
ਇੱਕ ਸਾਲ ਦੇ ਵਿੱਚ ਪੰਜ। ਪੂਰਾ ਖਰਚਾ, ਨਾਲੇ ਐ ਨਹੀਂ ਹੈਗਾ ਵੀ ਕਿਤੇ ਹੱਥ ਜਾ ਘੁੱਟੇ, ਬਹੁਤ ਜ਼ਿਆਦਾ ਖਰਚਾ।
ਵਾਹਿਗੁਰੂ ਫਿਰ ਵੱਧ ਹੁੰਦਾ।
ਪਤਾ ਹੀ ਨਹੀਂ ਲੱਗਦਾ, ਕਹਿੰਦੇ ਹੁੰਦੇ ਨੇ ਪੈਸੇ ਨੂੰ ਜਿੰਨਾ ਖਰਚਾਂਗੇ ਉਨਾ ਹੀ ਜ਼ਿਆਦਾ ਆਊ।
ਇਹ ਗੱਲ ਆਪਣੇ ਕਹਿ ਚਲੋ ਉਹਨਾਂ ਨੇ ਕਹਿੰਦਾ ਜਿੰਨਾ ਪੈਸਾ ਰੱਖਾਂਗੇ, ਕਹਿੰਦਾ ਓਨਾ ਸੌਂ ਜਾਂਦਾ ਪੈਸਾ, ਜਿੰਨਾ ਉਹਨੂੰ ਸੰਭਾਲਦੇ ਆਪਾਂ।
ਮੈਂ ਬੁਟੀਕ ਬਟੂਕ ਦਾ ਲੋਕ ਹਿਸਾਬ ਲਾਉਣ ਲੱਗ ਜਾਂਦੇ, ਮੈਂ ਕਦੇ ਹਿਸਾਬ ਨਹੀਂ ਲਾਇਆ। ਮੇਰੇ ਕੋਲ ਲੱਖਾਂ 'ਚ ਪੈਸਾ ਆਉਂਦਾ, ਮੈਂ ਕਦੇ ਹਿਸਾਬ ਹੀ ਨਹੀਂ ਲਾਇਆ। ਜਿਹੜੇ ਉਰੇ ਵਾਲੇ ਤਾਂ ਚੱਲ ਕਿੰਨਾ ਕੁ ਆਪਣੇ ਹਨਾ ਲੈਂਦੇ ਨੇ, ਇੱਕ ਸੂਟ ਲੈ ਲੈਣਗੇ ਦੋ, ਬਾਹਰੋਂ ਬਹੁਤ ਵਧੀਆ ਆਰਡਰ ਮਿਲਦੇ ਆ, ਬਹੁਤ ਜ਼ਿਆਦਾ।
ਤੁਹਾਡੇ ਨੇਚਰ ਦੇ ਬਈ ਫਰਕ ਪੈਂਦਾ।
ਹਾਂ,
ਬਾਕੀ ਜਿਹੜੀ ਤੁਸੀਂ ਗੱਲ ਕਹਿਤੀ ਉਹੀ ਕਰਨੀ, ਇਹ ਚੀਜ਼ ਦਾ ਫਰਕ ਪੈਂਦਾ।
ਮੈਨੂੰ ਉੱਥੋਂ ਭੈਣ ਹੈਗੀ ਇੱਕ USA ਤੋਂ, ਉਹਨੇ ਫੋਨ ਕਰਿਆ, ਕਹਿੰਦੀ ਪਹਿਲਾਂ ਤਾਂ ਮੈਂ ਸੂਟ ਦਾ ਲੈਣਾ ਮਗਰ ਦੀ ਗੱਲ ਹੈਗੀ, ਕਹਿੰਦੀ ਮੈਨੂੰ ਤੁਹਾਡੇ ਨਾਲ ਫੋਨ ਕਰਕੇ ਗੱਲ ਕਰਕੇ ਕਹਿੰਦੀ ਮੇਰਾ ਐਂ ਜੀ ਕਰਦਾ ਮੈਂ ਤੁਹਾਡੇ ਤੋਂ ਕਿੰਨੀ ਕੁ ਸ਼ਾਪਿੰਗ ਕਰਾਂ। ਮੈਂ ਕਿਹਾ ਤੁਸੀਂ ਮੇਰੇ ਤੋਂ ਕਰਿਓ ਨਾ, ਤੁਸੀਂ ਪੰਜ ਚਾਰ ਵਾਰੀ ਮੇਰੇ ਨਾਲ ਗੱਲਾਂ ਕਰੋ ਹਨਾ, ਤੁਸੀਂ ਕੋਈ ਨਾ, ਤੁਸੀਂ ਜਦੋਂ ਤੁਹਾਨੂੰ ਮੇਰਾ ਭੇਤ ਆ ਗਿਆ ਫਿਰ ਕਰ ਲਿਓ। ਕਹਿੰਦੀ ਪਹਿਲਾਂ ਸਾਡੇ ਨਾਲ ਬਹੁਤ ਵੱਡਾ ਫਰਾਡ ਹੋਇਆ, ਕਹਿੰਦੀ ਉਹਨਾਂ ਨੇ ਕਹਿੰਦੀ ਸਾਡੇ ਨਾਲ ਬਸ ਕਹਿੰਦੀ ਬੋਲੀ 'ਚ YouTube ਤੇ ਕੁਝ ਹੋਰ ਨੇ, ਰੀਅਲ ਬੋਲੀ 'ਚ ਕੁਝ ਹੋਰ ਨੇ, ਕਹਿੰਦੀ ਅਸੀਂ ਉਹਨਾਂ ਨੂੰ ਆਰਡਰ ਦਿੱਤਾ ਤੀ ਵੀ ਸਾਡੇ ਨਾਲ ਐਂ ਕਰਤਾ, ਵਾਹ ਕਰਤਾ, ਸਾਡੇ ਸੂਟ ਖਰਾਬ ਕਰਤੇ। ਹੁਣ ਉਹਨਾਂ ਨੇ ਸਾਡੇ ਤੋਂ ਮੈਂ ਉਹਨਾਂ ਨੂੰ 47,000 ਦਾ ਬਿੱਲ ਪਾਇਆ ਬਣਾਇਆ ਸੀਗਾ, ਉਹਨਾਂ ਨੇ ਸਾਨੂੰ 57,000 ਪਾਇਆ।
ਅੱਛਾ।
ਕਹਿੰਦੇ 10,000 ਕਹਿੰਦੇ ਤੁਹਾਡੇ ਲਈ, ਤੁਸੀਂ ਆਪਦੇ ਲਈ ਖਰੀਦਿਓ, ਤੁਸੀਂ ਸੋਹਣੇ ਸੋਹਣੇ ਸੂਟ ਬੁਟੀਕ ਤੇ ਪਾ ਕੇ ਜਾਇਆ ਕਰੋ।
10,000 ਵੱਧ
ਮੈਂ ਕਿਹਾ ਮੈਂ ਰਹਿਣਾ ਸਿੰਪਲ ਹੀ ਹੈ, ਮੈਨੂੰ ਪਸੰਦ ਨਹੀਂ ਹੈਗਾ ਜਮੀ, ਮੈਂ ਜਮੀ ਸਿੰਪਲ ਜਾਂਦੀ, ਤੁਸੀਂ ਕਦੇ ਆ ਕੇ ਬੁਟੀਕ ਤੇ ਦੇਖਿਓ।
ਇਹ ਹੁੰਦੇ ਨੇ।
ਮੈਨੂੰ ਐ ਨਹੀਂ, ਮੈਨੂੰ ਸਟੂਡੈਂਟ ਕਹਿੰਦੇ ਨੇ, ਕਹਿਣਗੇ ਜੀ ਐਂ ਬਾਹਰੋਂ ਮੈਂ ਕਸਟਮਰ ਨੂੰ ਪਤਾ ਨਹੀਂ ਲੱਗਦਾ, ਜਿਹੜੇ ਮੇਰੇ ਸਟੂਡੈਂਟ ਨੇ ਉਹ ਟੌਰੀ ਨੇ
ਜੇ ਕੋਈ ਕਸਟਮਰ ਆਉਂਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਪੁੱਛਦੇ ਨੇ ਵੀ ਕੌਣ ਨੇ। ਕਈ ਵਾਰੀ ਮੇਰੇ ਵਰਗੀ ਬੈਠੀ ਹੁੰਦੀ, ਐਂ ਲੱਗੂ ਉਹਨਾਂ ਨੂੰ ਵੀ ਇਹ ਹੋਊਗੀ।
ਵੀ ਕਹਿੰਦੇ ਮੈਡਮ ਨੂੰ ਬੁਲਾਇਓ। ਕਹਿੰਦਾ ਮੇਰਾ ਸਰ ਆ ਗਏ ਇੱਥੋਂ ਲੁਧਿਆਣੇ ਤੋਂ ਸੈਮੀਨਾਰ ਦੀ ਉਹ ਲੈ ਕੇ, ਮੈਂ ਘਰ ਝਾੜਦੀ ਤੀ, ਮੇਰੇ ਐਵੇਂ ਜੇ ਪਟਕਾ ਜਿਹਾ ਬੰਨਿਆ ਹੋਇਆ ਤੇ ਲੋਅਰ ਟੀ ਸ਼ਰਟ ਪਾਈ ਹੋਈ ਮੈਲੀ ਜੀ, ਨਾਲੇ ਉਹ ਮੈਨੂੰ ਕਿੰਨੇ ਵਾਰੀ ਮਿਲੇ ਨੇ। ਮੈਨੂੰ ਆ ਕੇ ਕਹਿੰਦੇ, ਮੰਮੀ ਨੂੰ ਕਹਿੰਦੇ ਵੀ ਅਸੀਂ ਉਹਨਾਂ ਨੂੰ ਮਿਲਣਾ, ਮੰਮੀ ਕਹਿੰਦੇ ਵੀ ਇੱਥੇ ਹੀ ਨੇ ਕਮਰਾ ਝਾੜਦੇ ਨਾ, ਮੇਰੇ ਕੋਲ ਹੀ ਆ ਗਏ। ਮੈਨੂੰ ਕਹਿੰਦੇ ਜੀ ਮੈਡਮ ਨੂੰ ਬੁਲਾ ਦਿਓ। ਮੈਨੂੰ ਪਹਿਲਾਂ ਤਾਂ ਲੱਗਿਆ ਹਨਾ ਵੀ ਆਪ ਨੂੰ ਵੀ ਇਹਨੇ ਮੈਨੂੰ ਪਹਿਚਾਣਿਆ ਕਿਉਂ ਨਹੀਂ। ਚਲ ਮੈਂ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕਿਹਾ ਜੀ ਬੁਲਾ ਦਿੰਦੇ ਆ, ਬੈਠ ਜਾਓ। ਮੈਂ ਪਾਣੀ ਦੇਤਾ, ਮੈਂ ਨਹਾ ਧੋ ਕੇ ਤਿਆਰ ਹੋ ਕੇ ਉਹਨਾਂ ਕੋਲੇ ਵਗ ਗਈ। ਮੈਂ ਕਿਹਾ ਹਾਂਜੀ, ਕਹਿੰਦੇ ਹੋਰ ਮੈਡਮ ਕੀ ਹਾਲ ਹੈ? ਮੈਂ ਕਿਹਾ ਵਧੀਆ। ਤੇ ਵਧੀਆ ਗੱਲਾਂ ਕਰੀ, ਉਹਨਾਂ ਨੂੰ ਐ ਨਹੀਂ ਪਹਿਚਾਣ ਆਇਆ ਵੀ ਪਹਿਲਾਂ ਮੈਂ ਹੀ ਸੀ।
ਪਰ ਉਹ ਫਰਕ ਪੈਂਦਾ ਨਾ ਬਈ।
ਬਸ ਇਹ ਚੀਜ਼ ਹੈ, ਮੈਨੂੰ ਆਦਤ ਹੀ ਮਤਲਬ ਕਿ ਐਂ ਹੀ ਹੈ, ਇਹਨਾਂ ਨੂੰ ਪੁੱਛ ਲਓ, ਮੇਰੇ ਸਟੂਡੈਂਟਾਂ ਦੀ ਤਾਂ ਇੰਨੀ ਟੌਰ ਹੁੰਦੀ। ਮੇਰੇ ਕੋਲ ਇਹਨਾਂ ਦੀ ਸਾਰੀ ਤਿਆਰੀ ਕਰੀ ਹੋਈ ਸੀ ਵਿਆਹਾਂ ਨੂੰ, ਪਤਾ ਨਹੀਂ ਕਿਉਂ ਨਹੀਂ ਆਏ ਟਾਈਮ ਤੇ।
ਇਹਨਾਂ ਦਾ ਸਪੈਸ਼ਲ ਸਟੇਜ ਤੇ ਸਨਮਾਨ ਕਰਨਗੇ।
ਦਾਣਾ ਪਾਣੀ ਦਾਣਾ ਪਾਣੀ ਲਿਖਿਆ। ਮੈਂ ਦਾਣੇ ਪਾਣੀ ਤੇ ਡਿਪੈਂਡ ਹੁੰਦੇ ਆ।
ਉਰੇ ਮੈਂ ਕਿਹਾ, ਮੈਂ ਕਿਹਾ ਲੌਂਗੋਵਾਲ ਤੀਆਂ ਤੇ ਚੱਲੀਏ, ਕਹਿੰਦੇ ਕਿੱਥੇ
ਇਹਨਾਂ ਖਾਤਰ ਸੰਧਾਰਾ ਸੂਟ ਸਾਰਾ ਕੁਝ ਲਿਆਂਦਾ ਪਿਆ ਸੀ ਭੈਣ
ਰੱਖਿਆ ਹੋਇਆ ਇਹਨਾਂ ਦੇ ਘਰ ਨਾ, ਹੁਣ ਨਹੀਂ ਅਸੀਂ ਦਿੰਦੇ।
ਹੁਣ ਦੇ ਦਿਓ ਫਿਰ ਮੇਰਾ।
ਹੁਣ ਉਹੀ ਸੂਟ ਅਗਲੇ ਸਾਲ ਦੇਵਾਂਗੇ।
ਨਾ ਨਾ, ਅਗਲੇ ਸਾਲ ਖਬਰ ਮੈਂ ਹੋਊਂਗੀ ਕਿ ਨਹੀਂ,
ਨਹੀਂ, ਫਿਰ ਇਹ ਤੇਰੀ ਗਲਤੀ ਆ।
ਪਰ ਜੇ ਸੰਧਾਰਾ ਦੱਸ ਦਿੰਦੇ ਫਿਰ ਇਹਨਾਂ ਨੇ ਪੱਕਾ ਹੋਣਾ।
ਨਹੀਂ ਨਹੀਂ ਨਹੀਂ, ਪਤਾ ਸੀ ਮੈਨੂੰ।
ਨਾ, ਸੰਧਾਰੇ ਦਾ ਤਾਂ ਪਤਾ ਨਹੀਂ, ਮੈਂ ਕਹਿਤਾ ਸੀਗਾ ਇਹਨੂੰ ਹੀ ਕੋਈ ਗੱਲ ਸੰਧਾਰਾ ਮੈਂ ਇਹਨੂੰ ਕਹਿਤਾ ਸੀਗਾ।
ਮੈਨੂੰ ਚੈਲੰਜ ਕੀਤਾ ਸੀ ਵੀਰੇ ਨੇ, ਕਹਿੰਦਾ ਮੇਰੇ ਵੱਲੋਂ ਤੈਨੂੰ ਸੰਧਾਰਾ ਪੱਕਾ।
ਮੈਂ ਕਿਹਾ ਸੀ, ਮੈਂ ਕਿਹਾ ਦੱਸਿਓ ਨਾ।
ਨਹੀਂ ਨਹੀਂ, ਮੈਨੂੰ ਕਿਹਾ ਸੀ ਇਹਨਾਂ ਨੇ, ਕਹਿੰਦਾ ਭੈਣ ਮੈਂ ਦਊਂਗਾ ਤੈਨੂੰ ਸੰਧਾਰਾ।
ਮੈਂ ਇਹ ਸੰਧੂ ਨੇ, ਸਾਡੇ ਲਵੇ ਰਹਿੰਦੇ ਨੇ, ਬਸ ਫਿਰ ਸਾਡੇ ਰਿਸ਼ਤੇ ਆਪਾਂ ਨੂੰ ਪਤਾ ਪੰਜਾਬੀਆਂ ਦੇ ਆਪਣੇ ਕਹੇ ਜਾਂਦੇ ਨੇ।
ਐਲਾਨ ਤਾਂ ਭੈਣੇ
ਬਾਕੀ ਇਹਨਾਂ ਦਾ ਨੇਚਰ ਬਹੁਤ ਵਧੀਆ, ਬਹੁਤ ਵਧੀਆ, ਹਰ ਇੱਕ ਬੰਦੇ ਨਾਲ ਘੁਲ ਮਿਲ ਜਾਂਦੇ ਨੇ।
ਨਿੱਘਾ ਨਿੱਘਾ ਸੁਭਾਅ ਹੈ।
ਹਾਂਜੀ।
ਲਵੇ ਰਹਿੰਦੇ ਨੇ, ਸਾਡੇ ਉੱਪਰ ਰਹਿੰਦੇ ਨੇ ਇਹ ਪੂਰੀ, ਸਾਨੂੰ ਕੋਈ ਐਵੇਂ ਨਹੀਂ ਲੱਗਦਾ,
ਅੱਛਾ ਜੀ।
ਭੈਣੇ, ਅਗਲੀ ਵਾਰੀ ਜਦੋਂ ਇਹ ਆਉਣਗੇ ਵੀਰਾ, ਤੁਸੀਂ ਜ਼ਰੂਰ ਨਾਲ ਆਇਓ।
ਇੱਕ ਪਰਿਵਾਰ ਵਾਂਗੂ ਲੱਗਦਾ।
ਮੈਂ ਕਿਹਾ ਹੋਇਆ ਸੀ,
ਹੁਣ ਬੇਟੇ ਕਰਕੇ ਛੋਟਾ ਸੀ।
ਛੋਟਾ ਸੀ।
ਨਹੀਂ ਚਲੋ, ਉਹ ਵੀ ਮਜਬੂਰੀ
ਹੁਣ ਕਰਦੇ ਹੋ ਤੁਸੀਂ ਜੌਬ ਕਰਦੇ ਹੋ?
ਨਹੀਂ ਨਹੀਂ, ਜੌਬ ਨਹੀਂ ਕਰਦੀ ਫਿਰ ਬੱਚਿਆਂ ਕਰਕੇ ਹੁਣ ਤਾਂ।
ਬੱਚੇ ਛੋਟੇ ਹੈਂ, ਚਲੋ
ਅਸਤੀਫਾ ਹੀ ਦੇਤਾ ਸੀ ਮੈਂ, ਅਸਤੀਫਾ ਹੀ ਦੇਤਾ ਸੀ।
ਨਹੀਂ, ਚਲੋ ਠੀਕ ਹੈ,
ਚਲੋ ਕੋਈ ਨਹੀਂ, ਬੱਚੇ ਪਾਲਣੇ ਜ਼ਰੂਰੀ ਨੇ।
ਹੁਣ ਬਾਅਦ ਚ ਆਣੀ।
ਉਹ ਵੀ ਜ਼ਰੂਰੀ ਆ।
ਨਾ ਵਾਹਿਗੁਰੂ ਨੇ ਲੋੜ ਹੀ ਨਹੀਂ, ਮੈਂ ਸੈੱਟ ਆ ਕੰਮ।
ਸਭ ਕੁਝ ਦਿੱਤਾ ਹੋਇਆ ਰੱਬ ਨੇ, ਸਹੀ ਸਹੀ।
ਚਲੋ ਚੱਲੀਏ।
ਚਲੋ ਹਾਂ ਵੀ।